ਓਮ ਪ੍ਰਕਾਸ਼ ਮੇਰਾ ਨਾਮ ਹੈ ਜੀ, ਲਹਿਰਾ ਗਾਗਾ ਪਿੰਡ ਹੈ ਜੀ, ਵਾਰਡ ਨੰਬਰ ਅੱਠ ਹੈ ਜੀ।
ਇੱਕ ਤੁਹਾਡੇ ਬੱਚੇ ਦੀ ਮੌਤ ਹੋਈ ਹੈ ਛੋਟੇ ਦੀ, ਅਹ ਉਹ 'ਚ ਦੱਸਿਆ ਜਾ ਰਿਹਾ, ਜਿਵੇਂ ਕਹਿ ਰਹੇ ਹੋ ਕਿਸੇ ਡਾਕਟਰ ਦੀ ਲਾਪਰਵਾਹੀ ਹੈ, ਪੂਰਾ ਮਾਮਲਾ ਕੀ ਹੈਗਾ?
ਹਾਂਜੀ। ਇੱਕ ਨਾ ਹੀ ਇੱਥੇ ਸੰਜੇ ਬਾਂਸਲ ਡਾਕਟਰ ਨੇ, ਡ- ਬੱਚਿਆਂ ਦੇ ਮਾਹਿਰ ਨੇ ਮਾਹਿਰ ਨੇ ਉਹਨਾਂ ਕੋਲ ਸਾਨੂੰ ਕਿਸੇ ਨੇ ਦੱਸਿਆ ਵੀ ਜਾਨੀ ਇਹ ਬਹੁਤ ਵਧੀਆ ਨੇ ਤੇ ਇੱਥੇ ਸਰਕਾਰੀ 'ਚ ਹੀ ਬੈਠਦੇ ਨੇ ਜੀ ਇਹ, ਤੇ ਸਾਨੂੰ ਪਤਾ ਲੱਗਿਆ ਵੀ ਘਰੇ ਜ਼ਿਆਦਾ ਵਧੀਆ ਦੇਖਦੇ ਨੇ, ਇਸ ਕਰਕੇ ਅਸੀਂ ਘਰੇ ਲੈ ਕੇ ਗਏ ਸੀਗੇ ਤੇਈ ਸੁਨਾਮ।
ਹੂੰ। ਕਿੱਥੇ?
ਤੇਈ ਤਰੀਕ ਨੂੰ ਸ਼ਾਮ ਨੂੰ ਚਾਰ ਸਾਢੇ ਚਾਰ ਵਜੇ ਅਸੀਂ ਦਵਾਈ ਦਵਾ ਕੇ ਲੈ ਕੇ ਆਏ ਜੀ, ਤੇ ਉਸ ਨੂੰ ਸਾਰਾ ਚੰਗੀ ਤਰ੍ਹਾਂ ਦਿਖਾ ਕੇ ਦਵਾਈ ਲੈਣ ਤੋਂ ਬਾਅਦ ਉਹਨਾਂ ਨੇ ਸਾਨੂੰ ਦਵਾਈ ਲਿਖ ਕੇ ਦਿੱਤੀ, ਦਵਾਈ ਲਿੱਤੀ ਅਸੀਂ ਤੇ ਉਸ ਤੋਂ ਬਾਅਦ ਅਸੀਂ ਘਰੇ ਆ ਗਏ ਜੀ। ਤੇ ਅਗਲੇ ਦਿਨ ਸਾਨੂੰ ਬੱਚਾ ਤਕਲੀਫ ਜ਼ਿਆਦਾ ਲੱਗੀ। ਪਹਿਲਾਂ ਰਾਤ ਨੂੰ ਠੀਕ ਰਿਹਾ ਜੀ ਤੇ ਸਵੇਰ ਤਕਲੀਫ ਜ਼ਿਆਦਾ ਲੱਗਣ ਕਾਰਨ ਅਸੀਂ ਸਵੇਰ ਅਸੀਂ ਚਲੇ ਗਏ ਉਹਦੇ ਕੋਲ ਉਹਨਾਂ ਕੋਲੇ।
ਕਿੰਨੇ
ਸੱਤ ਵਜੇ ਅਸੀਂ ਪਹੁੰਚ ਗਏ ਸੀਗੇ ਜੀ। ਫਿਰ ਉਹਨਾਂ ਦੇ ਕੰਪਾਊਂਡਰ ਨੂੰ ਕਿਹਾ ਵੀ ਡਾਕਟਰ ਸਾਹਿਬ, ਉਹ ਕਹਿੰਦਾ ਹੁਣੇ ਇੱਕ ਮਿੰਟ ਹੋਇਆ ਜੀ ਗਏ ਨੂੰ। ਮੈਂ ਕਿਹਾ ਵੀਰੇ ਸਾਡਾ ਬੱਚਾ ਐਮਰਜੈਂਸੀ ਆ ਤੇ ਬੁਲਾ ਦੇ। ਉਹਨੇ ਪਹਿਲਾਂ ਪੰਜ ਚਾਰ ਮਿੰਟ ਗੱਲ ਨਹੀਂ ਕਰ ਸੁਣੀ ਸਾਡੀ, ਉਸ ਤੋਂ ਬਾਅਦ ਸੁਣੀ, ਫਿਰ ਉਹਨੇ ਡਾਕਟਰ ਸਾਹਿਬ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਵੀ ਦਸ ਪੰਦਰਾਂ ਮਿੰਟ ਤੱਕ ਆਉਂਦੇ ਨੇ। ਮੈਂ ਕਿਹਾ ਵੀਰੇ ਥੋੜ੍ਹਾ ਜਲਦੀ ਬੁਲਾ ਦੇ। ਦਸ ਪੰਦਰਾਂ ਮਿੰਟਾਂ ਬਾਅਦ ਫਿਰ ਮੈਂ ਫੋਨ ਕੀਤਾ, ਛੇ ਸੱਤ ਫੋਨ ਕੀਤੇ, ਮੇਰਾ ਨਹੀਂ ਚੱਕਿਆ। ਫਿਰ ਉਸ ਤੋਂ ਬਾਅਦ ਉਹਨਾਂ ਦਾ ਫੋਨ, ਮੇਰਾ ਫੋਨ ਚੱਕਿਆ ਤੇ ਫਿਰ ਕਹਿੰਦੇ ਵੀ, ਮੈਂ ਕਿਹਾ ਜੀ ਡਾਕਟਰ ਸਾਹਿਬ ਅਸੀਂ ਰਾਤ ਦਵਾਈ ਲੈ ਕੇ ਗਏ ਸੀ ਤੁਹਾਡੇ ਕੋਲੋਂ ਤੇ ਮੇਰਾ ਬੱਚਾ ਸੀਰੀਅਸ ਆ। ਕਹਿੰਦੇ ਤੁਹਾਨੂੰ ਬਾਹਲੀ ਜ਼ਿਆਦਾ ਕਾਹਲੀ ਆ ਤਾਂ ਇਹਨੂੰ ਹੋਰ ਕਿਤੇ ਲੈ ਜਾਓ ਬਸ। ਤੇ ਥੋੜ੍ਹੀ ਦੇਰ ਬਾਅਦ ਅਸੀਂ ਫਿਰ ਉਡੀਕਿਆ ਤੇ ਫਿਰ ਦੋ ਜਦੋਂ ਬਾਹਰ ਨਿਕਲਣ ਲੱਗੇ ਮੇਰਾ ਬੱਚਾ ਜੀ ਡਾਕਟਰ ਦੀ ਲਾਪਰਵਾਹੀ ਕਾਰਨ ਮੇਰਾ ਬੱਚਾ ਦਮ ਤੋੜ ਗਿਆ ਜੀ।
ਅਹ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਸਰਕਾਰੀ ਚ ਇੱਥੇ ਲਹਿਰੇ ਗਾਗੇ ਕੰਮ ਕਰਦੇ ਆ ਕਿ ਡਾਕਟਰ?
ਹਾਂ, ਲਹਿਰੇ ਗਾਗੇ ਵੀ ਕੰਮ ਕਰਦੇ ਨੇ, ਪਰ ਸਾਨੂੰ ਕਿਸੇ ਨੇ ਇਹ ਕਿਹਾ ਵੀ ਘਰੇ ਵਧੀਆ ਦੇਖਦੇ ਨੇ ਇਹ, ਵੀ ਇੱਥੇ ਇਹ ਵਧੀਆ ਦੇਖਦੇ ਨਹੀਂ, ਅਸੀਂ ਇਸ ਕਰਕੇ ਉੱਥੇ ਵਧੀਆ ਕਰ।
ਹੂੰ। ਉੱਥੇ ਕੋਈ ਪਰਚੀ ਵਗੈਰਾ ਵੀ ਕਟਾਈ ਤੁਸੀਂ ਨੇ?
ਹਾਂਜੀ, ਪਰਚੀ ਵੀ ਕਟਾਈ ਹੈ ਜੀ, ਇਹਨਾਂ ਨੇ ਕਾਰਡ ਵੀ ਦਿੱਤਾ ਸਾਨੂੰ ਵੀ ਕਹਿੰਦੇ ਵੀ ਤੁਸੀਂ ਸਵੇਰੇ ਫੇਰ ਆ ਜਿਓ ਇੱਥੇ ਜੇ ਕੋਈ ਦਿੱਕਤ ਲੱਗੇ, ਰਾਤ ਨੂੰ ਮੈਂ ਦੇਖਦਾ ਪਰ ਸਵੇਰੇ ਤੁਸੀਂ ਆ ਜਿਓ।
ਫੀਸ ਕਿੰਨੀ ਲੈਂਦੇ ਆ ਤੇ ਮਰੀਜ਼ ਕਿੰਨੇ ਕੁ ਆਉਂਦੇ ਆ ਡਾਕਟਰ ਸਾਹਿਬ ਕੋਲ?
ਹਾਂਜੀ ਹਾਂ, ਦੋ ਸੌ ਰੁਪਇਆ ਪਰਚੀ ਫੀਸ ਲੈਂਦੇ ਨੇ ਜੀ।
ਅੱਛਾ।
ਤੇ ਜਿੱਦਣ ਅਸੀਂ ਗਏ ਸੀਗੇ ਤੇਈ ਤਰੀਕ ਨੂੰ, ਉੱਦਣ ਕਾਫੀ ਮਰੀਜ਼ ਵੀ ਬੈਠੇ ਸੀਗੇ ਜੀ ਤੇ ਜਿਹੜੇ ਵੇਟ ਕਰ ਰਹੇ ਸੀ, ਸਾਡੀ ਪੰਜ ਛੇ ਨੰਬਰ ਬਾਅਦ ਵਾਰੀ ਆਈ ਸੀਗੀ।
ਹੂੰ। ਹੂੰ।
ਤੇ ਉਸ ਤੋਂ ਬਾਅਦ ਅਸੀਂ ਚੌਵੀ ਨੂੰ ਗਏ ਹਾਂ ਜੀ, ਚੌਵੀ ਨੂੰ ਵੀ ਪੰਜ ਸੱਤ ਮਰੀਜ਼ ਬੈਠੇ ਸੀਗੇ ਜੀ ਸੁਬਾਹ।
ਚੌਵੀ ਨੂੰ ਕਿੰਨੇ ਸਵੇਰੇ ਸਾਜਰੇ ਇੰਨਾ ਸੱਤ ਵਜੇ ਜਿਵੇਂ ਤੁਸੀਂ ਦੱਸਦੇ ਹੋ ਗਏ ਆ, ਇੰਨਾ ਸਾਜਰੇ ਮਰੀਜ਼ ਬੈਠੇ ਸੀ?
ਹਾਂਜੀ ਹਾਂ, ਇਹਨਾਂ ਦਾ ਕਾਰਡ ਆ ਜੀ, ਇਹ ਇਹਨਾਂ ਦੀ ਪਰਚੀ ਹੈ। ਚੌਵੀ ਤਰੀਕ ਨੂੰ ਅਸੀਂ ਆ ਗਏ ਸੀਗਾ, ਦੇਖੋ ਸਟੈਂਪ ਲਾਤੀ ਪਰ ਆਏ ਨਹੀਂ, ਅਸੀਂ ਅੱਧਾ ਪੌਣਾ ਘੰਟਾ ਵੇਟ ਕਰਦੇ ਰਹੇ ਹਾਂ ਜੀ।
ਹੂੰ। ਤੇ ਬੱਚੇ ਦੀ ਮੌਤ ਹੋ ਗਈ ਜਦੋਂ, ਉਸ ਤੋਂ ਬਾਅਦ ਕੋਈ ਗੱਲਬਾਤ ਡਾਕਟਰ ਨਾਲ ਹੋਈ ਤੁਹਾਡੀ ਜਾਂ ਤੁਸੀਂ ਆ ਗਏ?
ਨਹੀਂ, ਸਾਡੀ ਕੋਈ ਗੱਲਬਾਤ ਨਹੀਂ, ਫਿਰ ਅਸੀਂ ਦਵਾ ਦਵ ਭੱਜੇ ਜੀ ਉੱਥੋਂ।
ਹਾਂ, ਅੱਛਾ।
ਅਸੀਂ ਭੱਜੇ, ਫਿਰ ਦਵਾ ਦਵ ਹੋਰ ਹਸਪਤਾਲ ਲੈ ਕੇ ਗਏ। ਫਿਰ ਉਹ ਕਹਿੰਦੇ ਸਾਨੂੰ ਅਗਰ ਤੁਸੀਂ ਸਾਡੇ ਕੋਲੇ ਦਸ ਮਿੰਟ ਵੀ ਪਹਿਲਾਂ ਆ ਜਾਂਦੇ ਤਾਂ ਅਸੀਂ ਇਹਦੀ ਬੱਚੇ ਦੀ ਜਾਨ ਬਚਾ ਸਕਦੇ ਸੀ, ਪਰ ਹੁਣ ਸਾਡੇ ਹੱਥ 'ਚ ਕੁਛ ਨਹੀਂ ਰਿਹਾ।
ਬੱਚੇ ਦਾ ਸੰਸਕਾਰ ਕਰ ਦਿੱਤਾ ਗਿਆ ਚੌਵੀ ਤਰੀਕ ਨੂੰ?
ਹਾਂਜੀ ਹਾਂ, ਹਾਂਜੀ, ਚੌਵੀ ਤਰੀਕ ਨੂੰ।
ਤੁਸੀਂ ਦੱਸ ਰਹੇ ਹੋ ਕਿ ਡਾਕਟਰ ਦੀ ਲਾਪਰਵਾਹੀ ਕਾਰਨ ਮੌਤ ਹੋਈ ਹੈ, ਕੋਈ ਇਹਦੇ ਸੰਬੰਧੀ ਕੋਈ ਕਾਰਵਾਈ ਕੀਤੀ ਗਈ ਹੈ?
ਨਹੀਂ ਜੀ, ਜਿੱਦਣ ਸੰਸ ਅਹ ਹੋਇਆ ਉੱਦਣ ਤਾਂ ਜੀ ਅਸੀਂ ਕਿਤੇ ਵੀ ਨਹੀਂ ਜਾ ਸਕੇ, ਕਿਉਂ ਸਾਡਾ ਆਪਣੇ ਨਹੀਂ ਸੁੱਧ ਬੁੱਧ ਸੀਗੀ ਅਸੀਂ ਕੀ ਕਰੀਏ ਕੀ ਨਾ ਕਰੀਏ।
ਠੀਕ ਹੈ ਜੀ। ਜੋ ਉਹਦੀਆਂ ਬਸ ਕਹਿਣ ਤੇ ਜਿਵੇਂ ਸੰਸਕਾਰ ਜੋ ਰੀਤੀਆਂ ਵਿਧੀਆਂ ਹੁੰਦੀਆਂ ਨੇ ਜੀ, ਉਹ ਕੀਤੀਆਂ ਤੇ ਬਸ ਸਾਨੂੰ ਤਾਂ ਆਪਣੇ ਆਪ ਦੇ ਵਿੱਚ ਹੋਸ਼ ਹੀ ਨਹੀਂ ਸੀਗਾ ਜੀ ਕੀ ਕਰੀਏ। ਫਿਰ ਸਾਨੂੰ ਉਸ ਤੋਂ ਬਾਅਦ ਕਿਸੇ ਨੇ, ਲੋਕਾਂ ਨੇ ਕਿਹਾ ਵੀ ਤੁਸੀਂ ਤੁਹਾਡੇ ਨਾਲ ਇੰਨਾ ਜ਼ਿਆਦਾ ਧੱਕਾ ਹੋਇਆ, ਤੁਸੀਂ ਇਹਦਾ ਕੁਛ ਕੀਤਾ ਕਿਉਂ ਨਹੀਂ?
ਹੂੰ
ਤੇ ਅਸੀਂ ਉਹ ਅਗਲੇ ਦਿਨ ਅਸੀਂ ਸੁਨਾਮ ਸਿਟੀ ਦੀ ਦਰਖਾਸਤ ਦਿੱਤੀ ਆ, ਮੰਤਰੀ ਸਾਹਿਬ ਨੂੰ ਵੀ ਮਿਲੇ ਆ ਜੀ।
ਹੂੰ
ਹਾਂ, ਉਹਨਾਂ ਨੇ ਵੀ ਕਿਹਾ ਵੀ ਅਸੀਂ ਇਨਸਾਫ ਦਵਾਵਾਂਗੇ।
ਹੂੰ
ਤੇ ਸਾਨੂੰ ਬਸ ਇਨਸਾਫ ਦੀ ਮੰਗ ਮੰਗ ਕਰਦੇ ਹਾਂ ਵੀ ਪ੍ਰਸ਼ਾਸਨ ਤੋਂ ਵੀ, ਤੇ ਵੀ ਅਸੀਂ ਇਹੀ ਮੰਗ ਮੰਗਦੇ ਹਾਂ ਵੀ ਸਾਨੂੰ ਇਨਸਾਫ ਮਿਲੇ, ਸਾਡੇ ਬੱਚੇ ਨੂੰ ਇਨਸਾਫ ਮਿਲੇ ਜੀ।
ਹੂੰ।
ਪਰਵੀਨ ਰਾਣੀ।
ਕਿੱਥੇ ਦੇ ਰਹਿਣ ਵਾਲੇ?
ਲੇਰੇ ਕਾਕਾ ਜੀ।
ਤੁਹਾਡੇ ਬੱਚੇ ਦੀ ਛੋਟੇ ਦੀ ਮੌਤ ਹੋ ਗਈ, ਦੱਸਿਆ ਰਿਹਾ ਵੀ ਡਾਕਟਰ ਦੀ ਲਾਪਰਵਾਹੀ ਕਰਕੇ ਹੋਈ ਹੈ। ਕੌਣ ਸੀ ਡਾਕਟਰ ਉਹ, ਕਿਹੜੇ ਹਸਪਤਾਲ 'ਚ ਲੈ ਕੇ ਗਏ ਸੀ ਤੁਸੀਂ?
ਜੀ, ਉਹ ਮੇਰੇ ਬੱਚੇ ਦੋ ਸਾਲ ਦਾ ਸੀਗਾ ਜੀ, ਬੁਖਾਰ ਹੋਇਆ ਸੀਗਾ। ਇੱਥੇ ਸਰਕਾਰੀ ਹਸਪਤਾਲ 'ਚ ਹੈਗਾ ਸੀ ਸੰਜੇ ਬਾਂਸਲ, ਤੇ ਅਸੀਂ ਉਹਦੇ ਕੋਲ ਲੈ ਗਏ ਸੀਗੇ ਸੁਨਾਮ ਦਿਖਾਉਣ ਵਾਸਤੇ।
ਪ੍ਰਾਈਵੇਟ ਹਸਪਤਾਲ?
ਪ੍ਰਾਈਵੇਟ 'ਚ ਲੈ ਕੇ ਗਏ ਸੀਗੇ ਜੀ।
ਹੂੰ।
ਇੱਕੀ ਚਾਰ ਵਜੇ ਦਵਾਈ ਦਵਾ ਕੇ ਲੈ ਕੇ ਆਏ। ਬੁਖਾਰ ਸੀਗਾ ਉਹਨੂੰ ਤੇ ਦਵਾਈ ਦੇਤੀ ਉਹਨੂੰ, ਤੇ ਰਾਤ ਨੂੰ ਠੀਕ ਸੀਗਾ। ਸੁਬਾਹ ਥੋੜ੍ਹੀ ਜ਼ਿਆਦਾ ਹਾਲਤ ਮਾੜੀ ਠੀਕ ਖਰਾਬ ਹੋ ਗਈ ਤਾਂ ਅਸੀਂ ਸੁਬਾਹ ਵਗ ਗਏ। ਸੁਬਾਹ ਅਸੀਂ ਸੱਤ ਵਜੇ ਉੱਥੇ ਪਹੁੰਚ ਕਰ ਗਏ ਸੀਗੇ।
ਉਹਦੇ ਘਰੇ ਪਹੁੰਚ ਗਏ ਸੀ?
ਘਰੇ ਪਹੁੰਚ ਗਏ ਸੀਗੇ ਤੇ ਉਹ ਥੱਲੇ ਨਹੀਂ ਆਇਆ ਹੈਗਾ ਉੱਤਰ ਕੇ ਜਮਾ ਵੀ, ਵੀ ਬੱਚੇ ਦੀ ਕੰਡੀਸ਼ਨ ਖਰਾਬ ਆ। ਅਸੀਂ ਕਿਹਾ ਵੀ ਬੱਚਾ ਬਾਹਲਾ ਸੀਰੀਅਸ ਆ, ਤੁਸੀਂ ਥੱਲੇ ਆ ਜਾਓ।
ਹੂੰ
ਕੰਪਿਊਟਰ ਨੂੰ ਵੀ ਕਿਹਾ ਸੀਗਾ, ਉੱਥੇ ਕੰਮ ਵਾਲੀ ਸੀ ਉਹਨੂੰ ਵੀ ਕਿਹਾ ਸੀਗਾ, ਉਹ ਵੀ ਗਈ, ਨਹੀਂ ਆਇਆ ਹੈਗਾ।
ਹੂੰ
ਕੰਪਿਊਟਰ ਦੇ ਹਾੜੇ ਕੱਢੇ ਵੀ ਆ ਜਾਓ ਤੁਸੀਂ ਥੱਲੇ, ਨਹੀਂ ਆਇਆ ਹੈਗਾ ਉਹ।
ਹੂੰ
ਫਿਰ ਅਸੀਂ ਪੰਦਰਾਂ ਮਿੰਟ ਬਾਅਦ ਅਸੀਂ ਆਪ ਫੋਨ ਲਾਇਆ, ਤਿੰਨ ਚਾਰ ਵਾਰੀ ਫੋਨ ਲਾਇਆ, ਨਹੀਂ ਆਇਆ ਹੈਗਾ।
ਹੂੰ
ਫਿਰ ਚੌਥੀ ਵਾਰੀ ਫੋਨ ਚੱਕਿਆ, ਕਹਿੰਦਾ ਭਈ ਮੈਂ ਤਾਂ ਆਂਦਾ ਨਹੀਂ ਹੈਗਾ, ਮੈਂ ਤਾਂ ਨਹਾ ਧੋ ਕੇ ਆਉਂਗਾ, ਜੇ ਤੁਹਾਨੂੰ ਜ਼ਿਆਦਾ ਐਮਰਜੈਂਸੀ ਹੈ ਤੁਸੀਂ ਬਈ ਬੱਚੇ ਨੂੰ ਲੈ ਜਾਓ। ਇੰਨੇ ਨੂੰ ਅਸੀਂ ਜਦੋਂ ਇੰਨੀ ਗੱਲ ਸੁਣੀ, ਅਸੀਂ ਬਾਹਰ ਆਉਣ ਲੱਗੇ, ਇੰਨੇ ਨੂੰ ਸਾਡਾ ਬੱਚਾ ਹੱਥ 'ਚ ਆ ਗਿਆ ਸਾਡੇ 'ਚ।
ਹੂੰ। ਕਿਵੇਂ ਲੱਗਦਾ ਤੁਹਾਨੂੰ, ਡਾਕਟਰ ਦੀ ਲਾਪਰਵਾਹੀ ਕਰਕੇ ਹੋਈ ਹੈ?
ਹਾਂਜੀ, ਡਾਕਟਰ ਦੀ ਲਾਪਰਵਾਹੀ ਨਾਲ ਸਾਡੇ ਬੱਚੇ ਨਾਲ ਏਡਾ ਵੱਡਾ ਹਾਦਸਾ ਹੋਇਆ। ਨਹੀਂ ਨਹੀਂ ਤਾਂ ਜੇ ਆ ਕੇ ਚੈੱਕ ਕਰ ਲੈਂਦਾ, ਦੇਖ ਲੈਂਦਾ, ਸਾਡਾ ਬੱਚਾ ਸਾਡੇ ਹੱਥ 'ਚ ਹੀ ਹੁੰਦਾ, ਹੁਣ ਜਿਉਂਦਾ ਹੁੰਦਾ ਜੀ।
ਹੂੰ ਹੂੰ। ਕੋਈ ਦਰਖਾਸਤ ਦਿੱਤੀ ਹੈ ਜਾਂ ਕਿਸੇ ਨੂੰ ਮਿਲੇ ਹੋ ਤੁਸੀਂ, ਪੁਲਿਸ ਨੂੰ ਜਾਂ ਕਿਤੇ?
ਸਾਡੇ ਬੱਚੇ ਤੇ। ਹਾਂਜੀ ਸਰ, ਦਰਖਾਸਤ ਦਿੱਤੀ ਹੈ ਥਾਣੇ ਦੇ ਅੰਦਰ ਵੀ।
ਕੋਈ ਕਾਰਵਾਈ ਹੋਈ ਹੈ ਜਿਹੜਾ ਤੁਸੀਂ ਕਹਿੰਦੇ ਹੋ ਦਰਖਾਸਤ ਦਿੱਤੀ ਹੈ?
ਨਹੀਂ, ਜੇ ਅਮੀਰ ਦਾ ਬੱਚਾ ਹੁੰਦਾ ਤਾਂ ਸਾਰੀ ਕਾਰਵਾਈ ਹੁੰਦੀ ਸੀ। ਅਸੀਂ ਗਰੀਬ ਆ, ਸਾਡੇ ਤਾਂ ਕੋਈ ਕਾਰਵਾਈ ਨਹੀਂ ਹੋਈ।
ਕੋਈ ਸੁਣ ਨਹੀਂ ਰਿਹਾ ਤੁਹਾਡੀ?
ਹਾਂਜੀ।
ਕੀ ਕੀ ਮੰਗ ਕਰਦੇ ਹੋ ਸਰਕਾਰ?
ਸਖਤ ਤੋਂ ਸਖਤ ਸਜ਼ਾ ਹੋਵੇ ਉਹਨੂੰ, ਵੀ ਅੱਗੇ ਤੋਂ ਹੋਰ ਬੱਚੇ ਨਾਲ ਕੋਈ ਗਲਤ ਕੰਮ ਨਾ ਹੋਵੇ, ਕੋਈ ਹੋਰ ਬੱਚਾ ਆਪਦੀ ਜਾਨ ਤੋਂ ਨਾ ਜਾਵੇ।
ਹੂੰ
ਸਾਡਾ ਬੱਚਾ ਤਾਂ ਜਿਹੜਾ ਗਿਆ ਉਹ ਗਿਆ, ਹੁਣ ਸਾਡਾ ਤਾਂ ਅੰਦਰ ਹੀ ਹੈਗਾ, ਕੋਈ ਹੋਰ ਬੱਚੇ ਦਾ ਨੁਕਸਾਨ ਨਾ ਹੋਵੇ ਉਹਦੇ।
ਹੂੰ।
ਕ੍ਰਿਸ਼ਨ ਲਾਲ ਜੀ, ਲਹਿਰੇ ਅੱਗੇ ਦੇ ਰਹਿਣ ਵਾਲੇ ਜੀ।
ਹੂੰ। ਕ੍ਰਿਸ਼ਨ ਜੀ, ਜਿਹੜੇ ਪਰਿਵਾਰ ਦੇ ਵਿੱਚ ਖੜੇ ਉਹਨਾਂ ਦੇ ਬੱਚੇ ਦੀ ਦੋ ਸਾਲ ਦੇ ਦੀ ਮੌਤ ਹੋਈ ਹੈ। ਪਰਿਵਾਰ ਦਾ ਦੋਸ਼ ਹੈ ਕਿ ਡਾਕਟਰ ਦੀ ਲਾਪਰਵਾਹੀ ਕਰਕੇ ਹੋਈ ਹੈ, ਕੋਈ ਸੁਨਾਮ ਦਾ ਡਾਕਟਰ ਸੀ। ਤੁਸੀਂ ਵੀ ਉਸ ਡਾਕਟਰ ਤੋਂ ਆਪਣੇ ਬੱਚੇ ਨੂੰ ਦਵਾਈ, ਦੱਸਿਆ ਜਾ ਰਿਹਾ ਵੀ ਦਵਾਉਣ ਗਏ ਸੀਗੇ ਇੱਥੇ ਸਰਕਾਰੀ ਹਸਪਤਾਲ ਦੇ ਵਿੱਚ ਵੀ ਦਵਾਈ। ਅਹ ਕਦੋਂ ਗਏ ਹੋ ਤੁਸੀਂ ਡਾਕਟਰ ਨੂੰ ਦਵਾਈ ਦਵਾਉਣ? ਇੱਥੇ ਸਰਕਾਰੀ ਚ ਕਦੋਂ ਗਏ ਹੋ, ਉੱਥੇ ਕਦੋਂ ਗਏ?
ਸਰਕਾਰੀ 'ਚ ਅਸੀਂ ਇੱਕੀ ਤਰੀਕ ਨੂੰ ਗਏ ਜੀ ਤੇ ਆਪਣੇ ਉੱਥੇ ਚੌਵੀ ਤਰੀਕ ਨੂੰ ਛੇ ਵਾਲੀ ਗੱਡੀ ਵਾਗੇ ਤੀ ਅਸੀਂ।
ਹੂੰ ਹੂੰ ਹੂੰ
ਸਾਢੇ ਛੇ ਵਜੇ ਪਹੁੰਚ ਗਏ ਤੀ ਤੇ ਉੱਥੇ ਦਵਾਈ ਦਵਾਈ ਕੁੜੀ ਨੂੰ।
ਹੂੰ
ਤੇ ਅਸੀਂ ਦਵਾਈ ਦੇ ਕੇ ਬਹਿ ਗਏ, ਨਾਲ ਦੀ ਨਾਲ ਇਹ ਆ ਗਈ ਜੀ ਇੱਧਰੋਂ ਇੱਧਰੋਂ ਡਾਕਟਰ ਚੜ੍ਹ ਗਏ ਜੀ ਪੌੜੀਆਂ ਤੇ, ਮੁੜ ਕੇ ਡਾਕਟਰ ਸਾਹਿਬ ਉਤਰੇ ਨਹੀਂ ਹੈਗੇ। ਇਹ ਫੋਨ ਤੇ ਫੋਨ ਕਰੀ ਗਏ ਤਾਂ ਵੀ ਨਹੀਂ ਆਇਆ ਜੀ। ਬੱਚਾ ਇਹਨਾਂ ਦਾ ਐਮਰਜੈਂਸੀ ਸੀ ਤੇ ਅਸੀਂ ਕਿਹਾ ਉਹਨੂੰ ਕੰਪਿਊਟਰ ਨੂੰ, ਮੈਂ ਕਿਹਾ ਯਾਰ ਬੁਲਾ ਦੇ, ਮੈਂ ਕਿਹਾ ਡਾਕਟਰ ਸਾਹਿਬ ਨੂੰ, ਮੈਂ ਕਿਹਾ ਬੱਚਾ ਬੜਾ ਉਹ ਹੈ। ਤੇ ਉਹਨੇ ਵੀ ਫੋਨ ਲਾਇਆ ਸੀ, ਫਿਰ ਡਾਕਟਰ ਸਾਹਿਬ ਆਏ ਨਹੀਂ ਹੈਗੇ। ਤੇ ਇਹਨਾਂ ਨੇ ਵੀ ਫਿਰ ਮਿੰਨਤਾਂ ਤੇ ਮਿੰਨਤਾਂ ਕਰੀ ਜੀ, ਡਾਕਟਰ ਸਾਹਿਬ ਨਹੀਂ ਆਏ।
ਹੂੰ
ਤੇ ਉਸ ਤੋਂ ਬਾਅਦ ਪਤਾ ਨਹੀਂ ਇਹਨਾਂ ਨੇ ਕੀ ਗੱਲ ਕਰੀ ਫੋਨ ਤੇ, ਨਾਲ ਦੀ ਨਾਲ ਵਿਚਾਰੇ ਭੱਜ ਗਏ ਉੱਥੋਂ ਹਸਪਤਾਲ ਚੋਂ। ਇਹਨਾਂ ਦੇ ਨਿੱਕਾਂ ਦਾ ਅਸੀਂ ਬਾਰੇ ਭੱਜ ਗਏ।
ਹੂੰ
ਉਸ ਤੋਂ ਬਾਅਦ ਬੱਚੇ ਦੀ ਮੌਤ ਹੋ ਗਈ।
ਹੂੰ ਇਹ ਡਾਕਟਰ ਤੋਂ ਕੋਈ ਇੱਥੇ ਲਹਿਰੇ ਦੇ ਸਰਕਾਰੀ ਹਸਪਤਾਲ 'ਚ ਵੀ ਦਵਾਈ ਲੈਣ ਗਏ ਹੋ ਤੁਸੀਂ ਕਦੇ ਬੱਚੇ ਦੀ?
ਹਾਂਜੀ, ਅਸੀਂ ਇੱਕੀ ਤਰੀਕ ਨੂੰ ਵੀ ਗਏ ਜੀ ਮੈਂ, ਤੇ ਇੱਕੀ ਤਰੀਕ ਤੋਂ ਪਹਿਲਾਂ ਵੀ ਜਾਂਦਾ ਰਿਹਾ ਜੀ।
ਕਿੰਨੇ ਕੁ ਵਾਰ? ਹੂੰ ਹੂੰ।
ਉਦੋਂ ਪਹਿਲਾਂ ਦੀਆਂ ਮੇਰੇ ਕੋਲ ਪਰਚੀਆਂ ਨਹੀਂ ਹੈਗੀਆਂ ਜੀ।
ਹੂੰ
ਇੱਕੀ ਤਰੀਕ ਵਾਲੀ ਆ ਪਈ ਹੈ ਜੀ ਪਰਚੀ।
ਹੂੰ ਹੂੰ ਫਿਰ ਇੱਥੇ ਅ, ਸਰਕਾਰੀ 'ਚ ਦੁਬਾਰਾ ਨਹੀਂ ਦਿਖਾਉਣ ਗਏ ਤੁਸੀਂ? ਕਹਿੰਦੇ ਹੋ ਵੀ ਤੁਸੀਂ ਸੁਨਾਮ ਚਲੇ ਗਏ।
ਇੱਥੇ ਬੋ- ਬੇਗੌਰੀ ਜੀ ਕਰਦੇ ਜੀ ਡਾਕਟਰ ਸਾਹਿਬ, ਦਵਾਈ ਚੰਗੀ ਨਹੀਂ ਦਿੰਦੇ ਜੀ ਤੇ ਦਵਾਈ ਨਹੀਂ ਲੱਗੀ ਬੱਚੇ ਨੂੰ।
ਹੂੰ ਹੂੰ
ਸਾਨੂੰ ਇੱਥੇ ਕਿਹਾ ਵੀ ਉੱਥੇ ਆ ਜੀ ਤੇ ਅਸੀਂ ਦਵਾਈ ਦੇ ਦਾਂਗੇ ਵਧੀਆ।
ਹੂੰ ਹੂੰ
ਅਸੀਂ ਉੱਥੇ ਵਗ ਗਏ ਚੌਵੀ ਤਰੀਕ ਨੂੰ,
ਕਿੰਨੇ ਵਜੇ ਪਹੁੰਚੇ ਸੀ ਤੁਸੀਂ ਉੱਥੇ ਚੌਵੀ ਤਰੀਕ ਨੂੰ ਸਵੇਰੇ?
ਛੇ ਵਾਲੀ ਗੱਡੀ ਵਗ ਗਈ ਤੀ ਜੀ।
ਇੱਥੋਂ ਲਹਿਰੇ ਗਾਗੇ।
ਹਾਂਜੀ, ਸਾਢੇ ਛੇ ਵਜੇ ਅਸੀਂ ਉੱਥੇ ਜਾਣ ਕੇ ਪਹੁੰਚ ਗਏ ਸੀ ਹਸਪਤਾਲ ਦੇ ਵਿੱਚ।
ਤੁਹਾਡੇ ਬੱਚੇ ਨੂੰ ਦੇਖਿਆ ਡਾਕਟਰ ਨੇ, ਇਹਨਾਂ ਦੇ ਬੱਚੇ ਨੂੰ ਦੇਖਣ ਨਹੀਂ ਆਏ?
ਹਾਂਜੀ, ਸਾਡੇ ਬੱਚੇ ਨੂੰ ਤਾਂ ਦੇਖ ਲਿਆ ਸੀ ਡਾਕਟਰ ਸਾਹਿਬ ਨੇ, ਇਹਨਾਂ ਦੇ ਬੱਚੇ ਨੂੰ ਨਹੀਂ ਦੇਖਿਆ ਜੀ। ਕਾਹਲੀ ਬਹੁਤ ਕਰਦੇ ਨੇ ਜੀ।
ਚੌਵੀ ਤਰੀਕ ਵਾਲੀ ਉੱਥੇ ਦੀ ਪਰਚੀ ਹੈ ਤੁਹਾਡੇ ਕੋਲ ਡਾਕਟਰ ਸਾਹਿਬ ਦੀ ਕੋਈ?
ਹਾਂਜੀ, ਆ ਤੇ।
ਮੈਂ ਡਾਕਟਰ ਸੰਜੇ ਬਾਂਸਲ ਜੀ।
ਸਰ, ਇੱਕ ਅ, ਲਹਿਰੇ ਗਾਗੇ ਦਾ ਦੋ ਸਾਲ ਦੇ ਬੱਚੇ ਦੀ ਮੌਤ ਹੋਈ ਹੈ। ਅ, ਸੁਨਾਮ ਤੁਹਾਡੀ ਰਿਹਾਇਸ਼ ਤੇ ਦਵਾਈ ਲੈਣ ਗਏ ਸੀਗੇ ਤੇ ਉਹਨਾਂ ਨੇ ਤੁਹਾਡੇ ਤੇ ਦੋਸ਼ ਲਾਇਆ, ਕਹਿੰਦੇ ਵੀ ਡਾਕਟਰ ਸਾਹਿਬ ਦੀ ਲਾਪਰਵਾਹੀ ਨਾਲ ਹੋਈ ਹੈ ਬੱਚੇ ਦੀ।
ਨਹੀਂ, ਲਾਪਰਵਾਹੀ ਕਿਸ ਤਰ੍ਹਾਂ ਜੀ? ਹੁਣ ਮਤਲਬ ਮੈਨੂੰ ਕੋਈ ਇਸ ਪੇਸ਼ੈਂਟ ਦਾ ਫੋਨ ਆਇਆ ਸੀ, ਪੇਸ਼ੈਂਟ ਦੇ ਅਟੈਂਡੈਂਟ ਦਾ, ਕਿ ਮੈਂ ਤੁਹਾਨੂੰ ਬੱਚਾ ਦਿਖਾਣਾ ਹੈਗਾ। ਮੈਂ ਉਸ ਟਾਈਮ ਬਾਥਰੂਮ 'ਚ ਸੀ। ਮੈਂ ਉਹਨਾਂ ਨੂੰ ਕਿਹਾ ਕਿ ਪੰਜ ਸੱਤ ਦਸ ਮਿੰਟ ਲੱਗਣਗੇ, ਮੈਂ ਬਾਥਰੂਮ 'ਚੋਂ ਆ ਕੇ ਤਿਆਰ ਹੋ ਕੇ ਤੁਹਾਨੂੰ ਦੇਖ ਦਿੰਦਾ ਮੈਂ। ਤੇ ਜਦੋਂ ਨੂੰ ਮੈਂ ਬਾਥਰੂਮ 'ਚੋਂ ਤਿਆਰ ਹੋ ਕੇ ਬਾਹਰ ਆਇਆ, ਉਦੋਂ ਤੱਕ ਉਹ ਪੇਸ਼ੈਂਟ ਕਿਤੇ ਹੋਰ ਜਾ ਚੁੱਕੇ ਸੀ ਜੀ।
ਤੇਈ ਜ- ਜੁਲਾਈ ਨੂੰ ਉਹ ਤੁਹਾਡੇ ਕੋਲ ਹੀ ਲੈ ਕੇ ਆਏ ਸੀ? ਪਿਛਲੇ ਟਾਈਮ ਕਹਿੰਦੇ ਦਵਾਈ ਲੈ ਕੇ ਆਏ ਸੀਗੇ।
ਮੇਰੇ ਯਾਦ ਨਹੀਂ ਜੀ।
ਉਹਨਾਂ ਕੋਲ ਬਕਾਇਦਾ ਰਸੀਦਾਂ ਵਗੈਰਾ ਹੈਗੀਆਂ, ਜੋ ਵੀ ਪਰਚੀ ਵਗੈਰਾ?
ਹੋ ਸਕਦਾ ਹੈ ਹੁਣ, ਪਰ ਮੇਰੇ ਯਾਦ ਨਹੀਂ ਜੀ।
ਅੱਛਾ ਜੀ। ਤੇ ਇੱਕ ਨਾਲ ਸਵਾਲ ਇਹ ਹੈ ਵੀ ਜਿੱਦਾਂ ਸਰਕਾਰੀ ਇੱਥੇ ਲਹਿਰਾ ਗਾਗਾ ਐਸਐਮਓ, ਤੁਸੀਂ ਪ੍ਰਾਈਵੇਟ ਪ੍ਰੈਕਟਿਸ ਕਰਨ ਦਾ ਇਹ ਕਰ ਸਕਦੇ ਹੋ ਤੁਸੀਂ ਮਤਲਬ?
ਨਹੀਂ, ਇੱਦਾਂ ਹੁੰਦਾ ਡਿਊਟੀ ਆਵਰ ਤੋਂ ਬਾਅਦ ਜੇ ਕੋਈ ਤੁਸੀਂ ਜੇ ਕੋਈ ਇਨਸਾਨੀਅਤ ਦੇ ਨਾਤੇ ਕੋਈ ਬੱਚਾ ਦਿਖਾਣ ਆ ਜੇ ਤਾਂ ਉਸ ਤਰੀਕੇ ਨਾਲ ਦੇਖ ਲੈਂਦਾ ਜੀ। ਬਾਕੀ ਮੈਂ ਆਪਣੀ ਡਿਊਟੀ ਦੇ ਪ੍ਰਤੀ ਪੂਰਾ ਪਾਬੰਦ ਹਾਂ।
ਨਹੀਂ, ਉਹਨਾਂ ਨੇ ਕਿਹਾ ਵੀ ਦੋ ਸੌ ਰੁਪਏ ਪਰਚੀ ਲਈ ਜਾਂਦੀ ਹੈ ਜਾਂ ਮਰੀਜ਼ ਕਾਫੀ ਆਉਂਦੇ ਆ। ਜਿਵੇਂ ਉਹਨੇ ਦੱਸਿਆ ਵੀ ਤੇਈ ਚੌ- ਜੁਲਾਈ ਨੂੰ ਵੀ ਕਾਫੀ ਮਰੀਜ਼ ਸੀਗੇ, ਚੌਵੀ ਨੂੰ ਵੀ ਸਵੇਰੇ ਜਿਹੜੇ ਉਹ ਸੱਤ ਵਜੇ ਪਹੁੰਚੇ ਉਦੋਂ ਵੀ ਪੰਜ ਸੱਤ ਮਰੀਜ਼ ਹੈਗੇ ਸੀ। ਉਹ ਤੋਂ ਪਹਿਲਾਂ ਇੱਕ ਅ, ਲਹਿਰੇ ਗਾਗੇ ਦਾ ਮਰੀਜ਼ ਵੀ ਸਾਹਮਣੇ ਆਇਆ, ਉਹ ਕਹਿੰਦੇ ਅਸੀਂ ਵੀ ਉਸ ਟਾਈਮ ਉੱਥੇ ਸੀ, ਉਹਨਾਂ ਕੋਲੇ ਵੀ ਪਰਚੀ ਹੈ।
ਅਹ, ਉੱਥੇ?
ਨਹੀਂ, ਇੱਦਾਂ ਦੀ ਕੋਈ ਫੀਸ ਨਹੀਂ ਲਿੱਤੀ ਜਾਂਦੀ ਜੀ ਮਰੀਜ਼ ਤੋਂ। ਮਰੀਜ਼ ਤੋਂ ਕੋਈ ਫੀਸ ਨਹੀਂ ਲਿੱਤੀ ਜਾਂਦੀ। ਕੋਈ ਇਨਸਾਨੀ ਨਾਤੇ ਆਉਂਦਾ, ਮੈਂ ਦੇਖ ਦੇਣਾ ਮਰੀਜ਼।
ਅੱਛਾ, ਸਵੇਰੇ ਸੱਤ ਵਜੇ ਪਹੁੰਚਣ ਦੀ ਵਜ੍ਹਾ, ਜਿਵੇਂ ਤੁਸੀਂ ਅੱਠ ਵਜੇ ਇੱਥੇ ਡਿਊਟੀ ਹੈਗੀ, ਤਾਂ ਉਸੇ ਦਿਨ ਚੌਵੀ ਨੂੰ ਜਦੋਂ ਬੱਚੇ ਦੀ ਮੌਤ ਹੋਈ ਹੈਗੀ, ਉਸੇ ਦਿਨ ਦੋ ਮਰੀਜ਼ ਲਹਿਰੇ ਦੇ ਵੀ ਉੱਥੇ ਜਿਹੜਾ ਨੇ ਰਸੀਦ ਦਿਖਾਈ।
ਹਾਂਜੀ।
ਇੱਕ ਮਰੀਜ਼ ਹੈਗਾ, ਉਹ ਕਹਿੰਦੇ ਸਾਡੇ ਬੱਚੇ ਨੂੰ ਇੱਕੀ ਤਰੀਕ ਨੂੰ ਇੱਥੇ ਲੈ ਕੇ ਆਏ ਤੁਹਾਡੇ ਕੋਲ ਹਸਪਤਾਲ 'ਚ, ਤੇ ਉਹ ਤੋਂ ਬਾਅਦ ਇੱਥੋਂ ਠੀਕ ਨਹੀਂ ਆਇਆ। ਕਹਿੰਦੇ ਸਾਨੂੰ ਲੋਕਾਂ ਨੇ ਕਿਸੇ ਨੇ ਦੱਸਿਆ ਵੀ ਇੱਥੇ ਡਾਕਟਰ ਸਾਹਿਬ ਸਹੀ ਨਹੀਂ ਦੇਖਦੇ, ਉੱਥੇ ਜਾਓ ਤੁਸੀਂ। ਫਿਰ ਉਹ ਚੌਵੀ ਨੂੰ ਉਹ ਵੀ ਉੱਥੋਂ ਲੈ ਕੇ ਆਏ ਤੁਹਾਡੇ ਕੋਲ।
ਨਹੀਂ, ਇੱਦਾਂ ਦਾ ਕੋਈ ਗੱਲ ਨਹੀਂ।
ਉਹਨਾਂ ਕੋਲ ਸਰਕਾਰੀ ਦੀ ਪਰਚੀ ਵੀ ਹੈ ਤੇ ਤੁਹਾਡੀ।
ਤੁਸੀਂ ਦੋ ਸਾਲ ਤੁਸੀਂ ਦੋ ਸਾਲ ਦਾ ਰਿਕਾਰਡ ਦੇਖ ਸਕਦੇ ਹੋ ਜੀ। ਹਾਲਾਂਕਿ ਤੁਹਾਨੂੰ, ਤੁਸੀਂ ਤਾਂ ਬਹੁਤ ਸਿਆਣੇ ਪੱਤਰਕਾਰ ਹੋ, ਐਸਐਮਓ ਦੀ ਡਿਊਟੀ ਸਿਰਫ ਐਡਮਿਨਿਸਟ੍ਰੇਸ਼ਨ ਦੀ ਹੁੰਦੀ ਹੈ, ਜਦੋਂ ਕਿ ਮੈਂ ਲਹਿਰਾ ਗਾਗਾ ਦੇ ਵਿੱਚ ਸੱਠ ਤੋਂ ਸੱਤਰ ਪਰਸੈਂਟ ਓਪੀਡੀ ਮੈਂ ਹੀ ਦੇਖਦਾ ਹਾਂ। ਇੱਥੇ ਚਾਰ ਸਪੈਸ਼ਲਿਸਟ ਡਾਕਟਰਾਂ ਦੀ ਪੋਸਟ ਹੈ, ਸਾਰੇ ਖਾਲੀ ਪਈਆਂ ਹਨ। ਮੈਂ ਬੀਇੰਗ ਐਸਐਮਓ ਸਿਰਫ ਇਨਸਾਨੀਅਤ ਦੇ ਨਾਤੇ ਕਿ ਮੈਂ ਆਪਣੇ ਲੋਕਾਂ ਦੀ ਸੇਵਾ ਦੀ ਭਾਵਨਾ ਨਾਲ ਪੰਜਾਹ ਤੋਂ ਸੱਠ ਬੱਚੇ ਇੱਥੇ ਮੈਂ ਰੋਜ਼ ਦੇਖਦਾ ਹਾਂ, ਜਦੋਂ ਕਿ ਸਰਕਾਰ ਵੱਲੋਂ ਐਸਐਮਓ ਨੇ ਬੱਚੇ ਦੇਖਣ ਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ ਹੈ। ਸਰਕਾਰ ਨੇ ਚਾਰ ਸਪੈਸ਼ਲਿਸਟ ਲਾਣੇ ਸੀ, ਇੱਥੇ ਸਾਰੇ ਸਪੈਸ਼ਲਿਸਟਾਂ ਪੋਸਟਾਂ ਖਾਲੀ ਪਈਆਂ ਹਨ। ਮੈਂ ਤਾਂ ਆਪਣੀ ਡਿਊਟੀ ਪ੍ਰਤੀ ਬਹੁਤ ਤਨਦੇਹੀ ਨਾਲ ਕੰਮ ਕਰ ਰਿਹਾ ਹਾਂ।
ਤੇ ਬੱਚਿਆਂ ਦੀ ਵਜ੍ਹਾ ਫਿਰ ਕੀ ਹੋਊਗੀ? ਜਿਵੇਂ ਉਹ ਦੱਸਦੇ ਆ ਵੀ ਤੇਈ ਤਰੀਕ ਨੂੰ ਤੁਸੀਂ ਇੱਥੇ ਹੋ ਸਰਕਾਰੀ ਹਸਪਤਾਲ 'ਚ, ਚੌ ਤੇਈ ਨੂੰ ਵੀ ਉੱਥੇ ਤੁਹਾਡੇ ਕੋਲ ਦਿਖਾਉਣ ਜਾਂਦੇ ਹੈਗੇ, ਚੌਵੀ ਨੂੰ ਤੁਸੀਂ ਅੱਠ ਵਜੇ ਇੱਥੇ ਪਹੁੰਚਣਾ ਹੈ। ਅੱਠ ਵਜੇ ਉਹ ਚੌਵੀ ਨੂੰ ਵੀ ਉਹ ਦੱਸਦੇ ਆ ਕਿ ਸਵੇਰੇ ਸੱਤ ਵਜੇ ਵੀ ਉੱਥੇ ਪੰਜ ਸੱਤ ਮਰੀਜ਼ ਹੈਗੇ ਸੀ, ਬਕਾਇਦਾ ਬਾਰੀ ਲੱਗਦੀ ਹੈ, ਕਹਿੰਦੇ ਨੰਬਰ ਆਉਂਦਾ ਇੱਥੇ ਡਾਕਟਰ ਸਾਹਿਬ ਵੱਲੋਂ ਦੋ ਸੌ ਰੁਪਏ ਪਰਚੀ ਦੀ ਗੱਲ ਕੀਤੀ ਉਹਨਾਂ।
ਨਹੀਂ, ਇੱਦਾਂ ਦੇ ਕੋਈ ਪ੍ਰਬੰਧ ਨਹੀਂ ਹੈ ਮੇਰੇ ਕੋਲ, ਨਾ ਬਾਰੀ ਲੱਗਦੀ ਹੈ ਜੀ, ਨਾ ਮੈਂ ਦੋ ਸੌ ਫੀਸ ਲੈਂਦਾ।